Desh Duniya ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਵਦਾ। ਇਸ ਟਾਈਮ ਗੁਰਦੁਆਰਾ ਨਾਨਕਾਣਾ ਸਾਹਿਬ ਨੂੰ ਜੋ ਰੋਡ ਜਾਂਦਾ ਹੈ ਤੇ ਇੱਥੇ ਨਾਨਕਿਆਣਾ ਸਾਹਿਬ ਚੌਂਕ ਹੈ, ਜਿੱਥੇ ਕਿ ਅੱਜ ਖੰਡਾ ਸਾਹਿਬ ਅ, ਸਾਹਿਬ ਸੁਸ਼ੋਭਿਤ ਕੀਤਾ ਹੈ। ਥੋੜੀ ਦੇਰ ਬਾਅਦ ਇੱਥੇ ਹਲਕਾ ਐਮਐਲਏ ਨਰਿੰਦਰ ਕੌਰ ਭਰਾਜ ਇਸ ਚੌਂਕ ਦਾ ਅ, ਅ, ਰਸਮੀ ਤੌਰ ਤੇ ਉਦਘਾਟਨ ਕਰਨਗੇ। ਸਾਡੇ ਨਾਲ ਕੁਝ ਸਿੱਖ ਸੰਗਤਾਂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਇੰਦਰਪਾਲ ਸਿੰਘ ਖਾਲਸਾ।
ਅ, ਖਾਲਸਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਖੰਡਾ ਸਾਹਿਬ ਅੱਜ ਇੱਥੇ ਸੁਸ਼ੋਭਿਤ ਕੀਤਾ ਜਾਣਾ ਹੈ?
ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਨਾਨਕਿਆਣਾ ਸਾਹਿਬ ਦੀ ਧਰਤੀ ਤੇ ਅ, ਸਮੂਹ ਸੰਗਤਾਂ ਦਾ ਇੱਥੇ ਸਵਾਗਤ ਹੈ। ਅ, ਨਾਨਕਿਆਣਾ ਸਾਹਿਬ ਨੂੰ ਜਾਂਦੀ ਹੋਈ ਰੋਡ, ਜਿਹਦੇ ਵਿੱਚ ਚੌਂਕ ਹੈ ਨਾਨਕਿਆਣਾ ਸਾਹਿਬ ਚੌਂਕ, ਇਹਦੇ ਵਿੱਚ ਖੰਡਾ ਸਾਹਿਬ ਸ਼ੋਭਿਤ ਹੋ ਰਿਹਾ ਹੈ। ਬਹੁਤ ਹੀ ਸੰਗਤਾਂ ਨੂੰ ਬਹੁਤ ਖੁਸ਼ੀ ਹੈ ਇਹਦੇ ਵਿੱਚ ਕਿ ਇੱਥੇ ਖੰਡਾ ਸਾਹਿਬ ਸੁਸ਼ੋਭਿਤ ਹੋ ਰਿਹਾ ਤੇ ਸਿੱਖ ਧਰਮ ਦਾ ਇਹ ਪ੍ਰਤੀਕ ਹੈ ਤੇ ਇਹ ਤੋਂ ਲੋਕਾਂ ਨੂੰ ਬਹੁਤ ਹੀ ਸੇਧ ਲੈਣੀ ਚਾਹੀਦੀ ਹੈ ਤੇ ਮੀਰੀ ਪੀਰੀ ਤੇ ਅੰਮ੍ਰਿਤਧਾਰੀ ਹੋਣਾ ਤੇ ਸਿੰਘ ਸਜਣਾ, ਤੇ ਇਹਦੇ ਉੱਤੋਂ ਲੋਕਾਂ ਨੂੰ ਵੀ, ਸੰਗਤਾਂ ਨੂੰ ਵੀ ਇਹ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਕ- ਸੰਗਰੂਰ ਦੇ ਵਿੱਚ ਖੰਡਾ ਸਾਹਿਬ ਸਥਾਪਿਤ ਹੋਇਆ ਹੈ। ਜਿਵੇਂ ਪਟਿਆਲਾ ਵਿਖੇ ਖੰਡਾ ਸਾਹਿਬ ਸੁਸ਼ੋਭਿਤ ਹੋਇਆ ਹੈ, ਸਾਬੋ ਕੇ ਤਲਵੰਡੀ ਦਮਦਮਾ ਸਾਹਿਬ ਖੰਡਾ ਸਾਹਿਬ ਸੁਸ਼ੋਭਿਤ ਹੋਇਆ, ਤੇ ਇਸੇ ਤਰ੍ਹਾਂ ਹੀ ਖੰਡਾ ਸਾਹਿਬ ਸੁਸ਼ੋਭਿਤ ਅ, ਹੋਣੇ ਚਾਹੀਦੇ ਹਨ ਤੇ ਜਿੱਥੋਂ ਸੰਗਤਾਂ ਨੂੰ ਹੋਰ ਪ੍ਰੇਰਣਾ ਮਿਲਦੀ ਹੈ ਤੇ ਜਿਹੜੀਆਂ ਬਾਹਰੋਂ ਸੰਗਤਾਂ ਆਉਂਦੀਆਂ, ਉਹਨਾਂ ਵੀ ਪ੍ਰੇਰਣਾ ਮਿਲਦੀ ਹੈ।
ਸਾਡੇ ਨਾਲ ਹੋਰ ਸਿੱਖ ਸੰਗਤਾਂ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਖਾਲਸਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਪਹਿਲੀ ਵਾਰ ਹੋ ਰਿਹਾ ਹੈ ਕਿ ਇਸ ਚੌਂਕ ਨੂੰ ਨਾਨਕਾਣਾ ਸਾਹਿਬ ਚੌਂਕ ਤਾਂ ਕਿਹਾ ਜਾਂਦਾ ਸੀ, ਪਰ ਅੱਜ ਖੰਡਾ ਸਾਹਿਬ ਜੀ ਸੁਸ਼ੋਭਿਤ ਹੋ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਚੌਂਕ ਹੈ ਨਾਨਕਿਆਣਾ ਸਾਹਿਬ, ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਲਾਗੇ ਹੀ ਗੁਰਦੁਆਰਾ ਸ੍ਰੀ ਗੁਰੂ ਨਾਨਕਿਆਣਾ ਸਾਹਿਬ ਹੈ, ਜਿੱਥੇ ਪਹਿਲੀ, ਛੇਵੀਂ ਤੇ ਨੌਵੀਂ ਪਾਤਸ਼ਾਹੀ ਨੇ ਚਰਨ ਪਾਏ ਨੇ। ਸੋ ਇਹ ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਦੇ ਐਮਐਲਏ ਨਰਿੰਦਰ ਕੌਰ ਭਰਾਜ ਜੀ, ਉਹਨਾਂ ਦੇ ਮਨ ਦਾ ਬਲਬਲਾ ਸੀ ਕਿ ਇਹ ਚੌਂਕ ਦੇ ਵਿੱਚ ਮੈਂ ਜਿਸ ਤਰ੍ਹਾਂ ਪਟਿਆਲੇ ਦੂਖਨਿਵਾਰਨ ਗੁਰਦੁਆਰੇ ਦੇ ਕੋਲੇ ਖੰਡਾ ਸਾਹਿਬ ਲਾਇਆ ਗਿਆ, ਉਸੇ ਤਰ੍ਹਾਂ ਦਾ ਹੀ ਇੱਥੇ ਖੰਡਾ ਸ਼ੋਭਿਤ ਹੋਵੇ, ਜਿਹੜਾ ਕਿ ਸਾਢੇ ਤਿੰਨ ਸੌ ਸਾਲ ਸ਼ਤਾਬਦੀ ਗੁਰੂ ਤੇਗ ਬਹਾਦਰ ਜੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਤਾਬਦੀ ਇਸ ਸਮੇਂ ਆ ਰਹੀ ਹੈ। ਇਸ ਨੂੰ ਬੜੀ ਵੱਡੀ ਪੱਧਰ ਤੇ ਹਿੰਦੁਸਤਾਨ ਲੈਵਲ ਤੇ ਜਿੱਥੇ ਵੀ ਸਿੱਖ ਸੰਗਤ ਬੈਠੀ ਹੈ, ਕੋਨੇ-ਕੋਨੇ ਦੇ ਵਿੱਚ, ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚ ਅ, ਮਨਾਈ ਜਾ ਰਹੀ ਹੈ। ਸੋ ਉਸੇ ਦੇ ਸੰਬੰਧ ਵਿੱਚ ਇਹ ਜਿਹੜਾ ਖੰਡਾ ਚੌਂਕ ਹੈ ਸਥਾਪਿਤ ਕੀਤਾ ਗਿਆ। ਸੰਗਤਾਂ ਬੜੇ ਉਤਸ਼ਾਹ ਨਾਲ ਇਸ ਦੇ ਵਿੱਚ ਅੱਜ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਰਹੀਆਂ, ਕਿਉਂਕਿ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਥਾਪਿਤ ਕੀਤਾ ਜਾ ਰਿਹਾ। ਸੋ ਜਿੱਥੋਂ ਤੱਕ ਗੁਰੂ ਤੇਗ ਬਹਾਦਰ ਜੀ ਦੇ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਸ਼ਹਾਦਤ ਦਾ ਮਸਲਾ ਹੈ, ਉਹਨਾਂ ਨੇ ਸਿੱਖ ਮਤਲਬ ਕਿ ਹਿੰਦੂ ਧਰਮ ਕਹਿ ਲਓ ਜਾਂ ਇਨਸਾਨੀਅਤ ਜਾਂ ਉਸ ਸਮੇਂ ਦੇ ਜੋ ਜ਼ਬਰ ਹੋ ਰਿਹਾ ਸੀ ਉਸ ਦੇ ਖਿਲਾਫ ਸ਼ਹੀਦੀ ਦੇ ਕੇ ਇਹ ਪਿਰਤ ਪਾਈ, ਸ਼ਹਾਦਤ ਦੀ ਪਿਰਤ ਪਾਈ। ਸੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਇਹ ਖੰਡਾ ਸਾਹਿਬ ਅੱਜ ਸਥਾਪਿਤ ਕੀਤਾ ਜਾਏ, ਬਹੁਤ ਹੀ ਵਧੀਆ ਤੇ ਅੱਛੀ ਗੱਲ ਹੈ ਕੌਮ ਲਈ।
ਖੰਡਾ ਸਾਹਿਬ ਜੋ ਅੱਜ ਇੱਥੇ ਅ, ਸਥਾਪਿਤ ਹੋ ਰਿਹਾ ਹੈ, ਸੰਗਰੂਰ ਦੀਆਂ ਸੰਗਤਾਂ ਵਿੱਚ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਨਾਨਕਿਆਣਾ ਚੌਂਕ ਹੁੰਦਾ ਸੀ ਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਸਾਡੀ ਐਮਐਲਏ ਬੀਬਾ ਨਰਿੰਦਰ ਕੌਰ ਭਰਾਜ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜੋ ਕਿ ਸਿੱਖ ਸੰਗਤਾਂ ਦੀਆਂ ਆਸ਼ਾਵਾਂ ਦੇ ਮੁਤਾਬਕ ਗੁਰਦੁਆਰਾ ਨਾਨਕਾਣਾ ਸਾਹਿਬ ਚੌਂਕ ਦੇ ਵਿੱਚ ਖੰਡਾ ਸਾਹਿਬ ਸਥਾਪਿਤ ਕੀਤਾ ਹੈ। ਮੈਂ ਉਸ ਦੀ ਬੀਬਾ ਭਰਾਜ ਜੀ ਨੂੰ ਬਹੁਤ ਵਧਾਈ ਦਿੰਦਾ ਹਾਂ। ਇਹਦੇ ਸਾਰੇ ਆਪਣੇ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਨਾਨਕਿਆਣਾ ਸਾਹਿਬ ਚੌਂਕ ਸੀ, ਇਹ ਅੱਜ ਜਿੱਥੇ ਖੰਡਾ ਸਾਹਿਬ ਸੁਸ਼ੋਭਿਤ ਕੀਤਾ, ਅ, ਸਿੱਖ ਸੰਗਤਾਂ ਨੇ ਤੁਹਾਡਾ ਬਹੁਤ ਧੰਨਵਾਦ ਕੀਤਾ?
ਅ, ਬਿਲਕੁਲ, ਗੁਰਦੁਆਰਾ ਨਾਨਕਿਆਣਾ ਸਾਹਿਬ ਤੋਂ ਪਹਿਲਾਂ ਜਿਹੜਾ ਨਾਨਕਿਆਣਾ ਚੌਂਕ ਜੋ ਸ਼ਹਿਰ ਦੇ ਵਿੱਚ ਆਉਂਦਾ, ਤੇ ਇੱਥੇ ਬੜੇ ਲੰਮੇ ਸਮੇਂ ਤੋਂ ਜਿਹੜੀ ਸੰਗਤ ਦੀ ਜਿਹੜੀ ਇੱਕ ਸ਼ਰਧਾ ਭਾਵਨਾ ਸੀ ਕਿ ਇੱਥੇ ਜਿਹੜਾ ਖੰਡਾ ਜਿਹੜਾ ਸੁਸ਼ੋਭਿਤ ਕੀਤਾ ਜਾਵੇ, ਕਿਉਂਕਿ ਆਪਾਂ ਸਾਰੇ ਦੇਖਦੇ ਹਾਂ, ਮੇਰਾ ਵੀ ਬਚਪਨ ਤੋਂ ਜਦੋਂ ਤੋਂ ਸੁਰਤ ਸੰਭਾਲੀ ਆ ਤਾਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਅ, ਜੋ ਖੰਡਾ ਸੁਸ਼ੋਭਿਤ ਕੀਤਾ ਗਿਆ, ਉਹਨੂੰ ਦੇਖ ਕੇ ਮਨ ਦੇ ਵਲਵਲੇ ਸੀ ਕਿ ਇੱਥੇ ਵੀ ਉਸ ਦੀ ਤਰ੍ਹਾਂ ਜਿਹੜਾ ਉਸ ਤਰਜ਼ ਦੇ ਉੱਤੇ ਖੰਡਾ ਸੁਸ਼ੋਭਿਤ ਹੋਣਾ ਚਾਹੀਦਾ। ਸੋ ਸੰਗਤ ਦੀ ਭਾਵਨਾ ਨੂੰ ਦੇਖਦੇ ਹੋਏ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਪੂਰੀ ਸਰਕਾਰ ਜੋ ਗੁਰੂ ਤੇਗ ਬਹਾਦਰ ਜੀ ਦਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਮਨਾਉਂਦੇ ਹੋਏ ਸਾਢੇ ਤਿੰਨ ਸੌ ਸਾਲੇ ਨੂੰ ਸਮਰਪਿਤ ਜੋ ਸਮਾਗਮ ਹੋ ਰਹੇ ਨੇ, ਉਸੇ ਦੇ ਤਹਿਤ ਅੱਜ ਸੰਗਰੂਰ ਦੇ ਨਾਨਕਿਆਣਾ ਚੌਂਕ ਦੇ ਵਿੱਚ ਜਿਹੜਾ ਖੰਡਾ ਅ, ਸੁਸ਼ੋਭਿਤ ਕੀਤਾ ਗਿਆ। ਸੋ ਸਾਰੀ ਸ- ਸੰਗਤ ਦੇ ਨਾਲ ਜਿਹੜਾ ਅੱਜ ਅ, ਗੁਰਦੁਆਰਾ ਨਾਨਕਿਆਣਾ ਸਾਹਿਬ ਅਰਦਾਸ ਬੇਨਤੀ ਕਰਕੇ ਉਪਰੰਤ ਜਿਹੜੀ ਚਾਦਰ ਹਟਾਉਣ ਦੀ ਜਿਹੜੀ ਰਸਮ ਆ, ਉਹ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਕੀਤੀ ਗਈ ਹੈ। ਸੋ ਸਤਿਗੁਰ ਪਾਤਸ਼ਾਹ ਕਿਰਪਾ ਕਰਨ ਕਿ ਜੋ ਖੰਡਾ ਇਹ ਇਕੱਲੇ ਸ਼ਹਿਰ ਦੀ ਜਾਂ ਚੌਂਕ ਦੀ ਸਜਾਵਟ ਲਈ ਨਹੀਂ ਹੈ, ਅ, ਇਹ ਸਾਡੇ ਤਿਆਗ ਦਾ, ਸਾਡੇ ਕੁਰਬਾਨੀਆਂ ਦਾ ਔਰ ਸਾਡੀ ਏਕਤਾ ਦਾ ਤੇ ਨਿਆਂ ਦੇ ਖਿਲਾਫ ਜੋ ਲੜਾਈ ਲੜੀ ਆ ਉਹਦਾ ਪ੍ਰਤੀਕ ਆ, ਸਾਡਾ ਨਿਸ਼ਾਨ ਹੈ। ਸੋ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਆ। ਸੋ ਮੈਨੂੰ ਆਸ ਆ ਕਿ ਇੱਥੋਂ ਲੰਘਦੇ ਹੋਏ ਹਰ ਇਨਸਾਨ ਨੂੰ ਇਸ ਅ, ਦੁਨੀਆ ਤੇ ਆ ਕੇ ਜੋ ਇਨਸਾਨੀਅਤ ਦਾ ਫਰਜ਼ ਹੈ, ਮਨੁੱਖੀ ਅਧਿਕਾਰਾਂ ਦਾ, ਜੋ ਉਹਨਾਂ ਦੀ ਰੱਖਿਆ ਲਈ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹ ਸਾਰੇ ਜਿਹੜੇ ਉਹਨਾਂ ਦੇ ਉਪਦੇਸ਼ ਨੇ ਉਹ ਜ਼ਰੂਰ ਚੇਤੇ ਆਉਣਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਜਿਹੜੀ ਉਹਨਾਂ ਦੀ ਪਾਲਣਾ ਜਿਹੜੇ ਕਰਨ ਦੇ ਲਈ ਵਚਨਬੱਧ ਹੋਣਗੇ।
ਹੁਣ ਉਹਨੇ ਸਿੱਖ ਸੰਗਤਾਂ ਨੇ ਤੁਹਾਨੂੰ ਇੱਕ ਅਪੀਲ ਕੀਤੀ ਹੈ ਕਿ ਜੋ ਇਹ ਨਾਨਕਾਣਾ ਚੌਂਕ ਬਣਾਇਆ, ਖੰਡਾ ਸਾਹਿਬ ਚੌਂਕ ਬਣ ਚੁੱਕਿਆ ਜੀ, ਵੀ ਇਸ ਤੇ ਪੋਲੀਟੀਕਲ ਜਾਂ ਕਿਸੇ ਵੀ ਤਰ੍ਹਾਂ ਦੀ ਫਲੈਕਸਾਂ ਵਗੈਰਾ ਨਾ ਲੱਗਣ।
ਬਿਲਕੁਲ ਸਹੀ ਹੈ।
ਮੈਂ ਕਹਿੰਦੀ ਹਾਂ ਇੱਥੇ ਹੀ ਨਹੀਂ, ਮੈਂ ਤੁਹਾਡੇ ਯਾਦ ਹੋਊਗਾ, ਮੈਂ ਪਿੱਛੇ ਜੇ ਮੈਂ ਸਾਰੇ ਸ਼ਹਿਰ ਚੋਂ ਫਲੈਕਸਾਂ ਹਟਵਾਈਆਂ ਸੀ, ਪਰ ਫਿਰ ਲਗਾ ਜਾਂਦੇ ਨੇ। ਪਰ ਮੈਂ ਫੇਰ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦੀ ਹਾਂ ਕਿ ਕਿਸੇ ਵੀ ਚੌਂਕ ਦੇ ਵਿੱਚ ਕੋਈ ਵੀ ਫਲੈਕਸ, ਕਿਸੇ ਵੀ ਪਾਰਟੀ ਜਾਂ ਕਿਸੇ ਵੀ ਕਾਰੋਬਾਰ ਦੀ ਫਲੈਕਸ ਆ ਜਿਹੜੀ, ਉਹ ਨਹੀਂ ਲਗਾਉਣੀ, ਕਿਉਂਕਿ ਇਹਦੇ ਨਾਲ ਐਕਸੀਡੈਂਟ ਹੁੰਦੇ ਨੇ, ਜਿਹੜਾ ਰਸਤਾ ਉਹ ਕਲੀਅਰ ਨਹੀਂ ਹੁੰਦਾ ਔਰ ਚੌਂਕ ਦੇ ਉੱਤੋਂ ਦੀ ਜਦੋਂ ਬੰਦਾ ਘੁੰਮਦਾ ਸਾਹਮਣੇ ਪਤਾ ਹੀ ਨਹੀਂ ਲੱਗਦਾ। ਸੋ ਇਹ ਨਹੀਂ ਹੋਣੀਆਂ ਚਾਹੀਦੀਆਂ ਤੇ ਇਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਸਖਤੀ ਵੀ ਕਰਾਂਗੇ ਤੇ ਨਗਰ ਕੌਂਸਲ ਨੂੰ ਮੈਂ ਜਿਹੜੇ ਉਪਦੇਸ਼ ਵੀ ਜਾਰੀ ਕੀਤੇ ਨੇ ਕਿ ਇਹਨਾਂ ਦੇ ਉੱਤੇ ਜਿਹੜਾ ਫਲੈਕਸਾਂ ਨੇ ਜਿਹੜੀਆਂ ਚੌਂਕਾਂ ਦੇ ਵਿੱਚ ਉਹ ਹਟਵਾਈਆਂ ਜਾਣ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਖੰਡਾ ਸਾਹਿਬ ਜੋ ਸੁਸ਼ੋਭਿਤ ਕੀਤਾ ਗਿਆ ਹੈ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਨਨਕਿਆਣਾ ਚੌਂਕ ਦੇ ਵਿੱਚ ਜੋ ਖੰਡਾ ਸ਼ੋਭਿਤ ਹੋਇਆ ਹੈ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਔਰ ਸਾਡੇ ਸੰਗਰੂਰ ਦੇ ਐਮਐਲਏ ਭੈਣ ਨਰਿੰਦਰ ਕੌਰ ਭਰਾਜ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਸਿੱਖ ਸੰਗਤ ਦੀ ਬਹੁਤ ਵੱਡੀ ਮੰਗ ਨੂੰ ਪੂਰਾ ਕੀਤਾ ਹੈ। ਔਰ ਇੱਥੇ ਨਨਕਿਆਣਾ ਚੌਂਕ ਦਾ ਜੋ ਇੱਥੋਂ ਰਸਤਾ ਸਟਾਰਟ ਹੁੰਦਾ, ਇੱਥੋਂ ਹੀ ਧਾਰਮਿਕ ਦਿੱਖ ਜੋ ਹੈ ਬਣਨੀ ਸ਼ੁਰੂ ਹੋ ਗਈ ਹੈ। ਸਮੁੱਚੀ ਗੁਰਦੁਆਰਾ ਸਾਹਿਬਾਨ ਪ੍ਰਬੰਧਕ ਤਾਲਮੇਟੀ ਸੰਗਰੂਰ ਦੇ ਵੱਲੋਂ, ਸਾਰੀਆਂ ਸੰਸਥਾਵਾਂ ਦੇ ਵੱਲੋਂ ਭੈਣ ਨਰਿੰਦਰ ਕੌਰ ਭਰਾਜ ਦਾ ਬਹੁਤ ਬਹੁਤ ਧੰਨਵਾਦ। ਔਰ ਉੱਤੇ ਨਾਲ ਹੀ ਸੰਗਰੂਰ ਸ਼ਹਿਰ ਦੇ ਲਈ ਮੈਂ ਕਹਿਣ ਲੱਗਿਆ ਵੀ ਬਹੁਤ ਵੱਡਾ ਇੱਕ ਧਾਰਮਿਕ ਜੋ ਚਿੰਨ੍ਹ ਆਪਾਂ ਨੂੰ ਮਿਲਿਆ, ਇਹਦੀ ਸੰਭਾਲ ਕਿਵੇਂ ਕਰਨੀ ਹੈ, ਇਹ ਆਪਣੀ ਡਿਊਟੀ ਬਣਦੀ ਹੈ। ਸਰਕਾਰ ਨੇ ਆਪਣਾ ਕੰਮ ਕਰਤਾ। ਹੁਣ ਮੈਂ ਤੁਹਾਡੇ ਚੈਨਲ ਜਰੀਏ ਸਿੱਖ ਸੰਸਥਾਵਾਂ ਨੂੰ ਬੇਨਤੀ ਕਰਦਾ, ਆਪਾਂ ਜਦੋਂ ਸਮੇਂ ਸਮਾਂ ਮਿਲੇ ਖੰਡਾ ਸਾਹਿਬ ਦੀ ਸਾਫ ਸਫਾਈ ਦਾ, ਇਹਦੀ ਮੇਨਟੇਨ ਦਾ ਆਪ ਆਪ ਜ਼ਿੰਮਾ ਚੁੱਕੀਏ। ਔਰ ਉਹਦੇ ਨਾਲ ਹੀ ਵਪਾਰ ਮੰਡਲ ਆਗੂ ਹੁੰਦੇ ਨੇ ਤੇ ਵਪਾਰੀਆਂ ਨੂੰ ਵੀ ਬੇਨਤੀ ਕਰਦਾ, ਪੋਲੀਟੀਕਲ ਪਾਰਟੀ ਨੂੰ ਬੇਨਤੀ ਕਰਦਾ, ਭਾਈ ਹੁਣ ਇਹ ਚੌਂਕ ਜਿਹੜਾ ਹੈ ਗੁਰੂ ਦਾ ਚੌਂਕ ਬਣ ਗਿਆ, ਖੰਡਾ ਚੌਂਕ ਜੋ ਨਨਕਾਣਾ ਚੌਂਕ ਹੈ, ਪਹਿਲਾਂ ਹੀ ਨਨਕੇ ਗੁਰਦੁਆਰਾ ਨਨਕਾਣਾ ਚੌਂਕ ਸੀ, ਖੰਡਾ ਹੀ ਸ਼ੋਭਿਤ ਹੋ ਗਿਆ। ਆਪਾਂ ਇਸ ਸਾਹਮਣੇ ਕੋਈ ਵੀ ਹੋਰਡਿੰਗ ਬੋਰਡ ਨਹੀਂ ਲਾਣਾ, ਇਹ ਸਾਡੀ ਆਪਣੇ ਆਪ ਬਹੁਤ ਵੱਡੀ ਸੇਵਾ ਹੋਵੇ। ਸੋ ਇੱਕ ਵਾਰੀ ਫੇਰ ਸੰਗਰੂਰ ਦੀਆਂ ਸੰਸਥਾਵਾਂ ਵੱਲੋਂ ਨਰਿੰਦਰ ਕੌਰ ਭਰਾ ਦਾ ਧੰਨਵਾਦ। ਉਹ ਸਮੁੱਚੇ ਸ਼ਹਿਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।